ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਾ ਟੌਪ ਕੁਆਲਿਟੀ ਦੀਆਂ ਕੱਟੀਆਂ ਸੇਲ ਲਈ ਲੈ ਕੇ ਆਏ ਆ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਨੌਂ ਕਿਲੋਮੀਟਰ ਆਪਣਾ ਰਾਮਪੁਰਾ ਰਹਿ ਜਾਂਦਾ ਬਾਈ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਤੇ ਬਾਈ ਦੋਵੇਂ ਤੋਹਫੇ ਆ ਗਏ ਹਨਾ?
ਹਾਂ ਬਈ ਹਾਂ, ਆਹ ਨੀਲੀ ਰਾਵੀ ਆ ਗਈ ਬਈ।
ਹੂੰ ਇਹ ਨੀਲੀ ਰਾਵੀ ਆ ਗਈ, ਟੌਪ ਕੁਆਲਿਟੀ ਆ ਗਈ, ਇੱਕੋ ਜਿਹੀਆਂ ਆ ਗਈਆਂ ਨਾ।
ਹਾਂ ਬਈ ਹਾਂ ਬਈ, ਇੱਕੋ ਹੀ ਆ।
ਤੇ ਬਾਈ ਮੁੱਲ ਫਿਰ ਜਮਾ ਖਿੱਚਵੇਂ ਹੋਣਗੇ?
ਮੁੱਲ ਜਮਾ ਜਾਇਜ਼ ਹੋਣਗੇ ਬਈ।
ਠੀਕ ਆ। ਮੁੱਲ ਅੱਗੇ ਵੀ ਬਾਈਆਂ ਦੇ ਬਾਈ ਜਾਇਜ਼ ਹੁੰਦੇ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਜਾਇਜ਼ ਹੋਣਗੇ।
ਹਾਂ
ਤੇ ਬਾਈ ਨੀਲੀ ਰਾਵੀ ਤੋਂ ਸ਼ੁਰੂ ਕਰ।
ਹਾਂ ਬਾਈ, ਨੀਲੀ ਰਾਵੀ ਤੋਂ ਕਰ ਲਾਂ, ਡਰਦੀ ਆ ਇੱਧਰ ਨੂੰ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ ਇਹ?
ਇਹ ਬਾਈ ਅਠਾਰਾਂ ਮਹੀਨੇ ਦੀ ਕੱਟੀ ਆ।
ਅਠਾਰਾਂ ਮਹੀਨਿਆਂ ਦੀ।
ਹਾਂ ਹਾਂ, ਬਾਕੀ ਬਈ ਇਹ ਬੂਥ ਥੱਲੇ ਦਿਖਾਏ, ਸਾਰੀਆਂ ਨਿਸ਼ਾਨੀਆਂ ਪੂਰੀਆਂ ਗਈਆਂ।
ਤੇ ਕੁਆਲਿਟੀ ਬੜੀ ਆ ਕੱਟੀ ਤੇ ਹਨਾ।
ਲੈ ਕੱਟ ਕੁੱਟ ਤੇ ਸਾਰੀ ਅੱਖਾਂ ਉੱਖਾਂ ਚੋਂ ਸਾਰੀਆਂ ਨਿਸ਼ਾਨੀਆਂ ਪੈਰਾਂ ਪੂਰਾਂ ਤੇ ਪੂਰੀਆਂ ਬਈ।
ਹੂੰ ਸਹੀ ਗੱਲ ਹੈ। ਕੱਟ। ਹੂੰ ਸਹੀ ਗੱਲ ਆ, ਪੈਰਾਂ ਤੋਂ ਕਵਰ ਕਰਦੀਆਂ ਨਿਸ਼ਾਨੀਆਂ ਹਨਾ।
ਹਾਂ ਹਾਂ ਬਈ ਹਾਂ।
ਸਹੀ ਗੱਲ ਆ। ਲੈ ਬਾਈ, ਤੇ ਥਣ ਚਾਰ ਬਾਈ, ਮੈਂ ਕਹਣਾ ਕਿਆ ਬਾਤ।
ਬਾਕੀ ਥਣ ਦਿਖਾ ਦੇ ਬਈ, ਚਾਰ ਥਣ ਹੈ, ਡਰਦੀ ਆ ਥੋੜੀ ਦੇਰ ਕੈਮਰੇ ਤੋਂ।
ਹੂੰ ਗੱਬਣ ਨਾਲ ਦਾ ਥਣ ਹਨਾ।
ਹਾਂ ਬਈ ਹਾਂ।
ਸਹੀ ਗੱਲ ਆ ਬਾਈ। ਤੇ ਟੌਪ ਕੁਆਲਿਟੀ ਦੀ ਕੱਟੀ ਆ, ਗੱਬਣਾ ਨਾਲ ਦਾ ਥਣ ਆ ਬਾਈ, ਕਿਆ ਬਾਤ ਆ। ਲੈ ਝੋਲੀ ਦੇਖੋ ਬੜੀ ਚੰਗੀ ਆ ਗਈ
ਬਾਕੀ ਸਿੰਗੀ ਸੁੰਗੀ ਕੱਟੀ ਦਿਖਾ ਦੇ ਬਈ, ਲੈ ਨਾਲ ਹੀ ਮੁੜਦੀ ਹੁੰਦੀ ਹੈ
ਬਾਈ, ਮੈਂ ਕਹਣਾ ਹੂੰ ਜਮਾ ਨਾਲੋਂ ਮੋੜਦੀ ਆਉਂਦੀ ਆ।
ਬਈ। ਚੰਗੀ ਸੇਵਾ ਵਾਲਾ ਬੰਦਾ ਹੋਇਆ, ਛੇ ਮਹੀਨੇ ਟੀਕਾ ਲੈ ਲੈਣਾ ਨੇ।
ਸਹੀ ਗੱਲ ਆ, ਕੱਟੀ ਦਾ ਕੱਦ ਕਾਠ ਦੱਸਦਾ ਹਨਾ।
ਹਾਂ ਹਾਂ, ਕੱਦ ਕੁੱਦ ਬਹੁਤ ਆ, ਚੌੜੀ ਚੂੜੀ ਬਹੁਤ ਆ ਉੱਥੋਂ।
ਹੂੰ ਸਹੀ ਗੱਲ ਆ ਬਾਈ। ਤੇ ਕੁਆਲਿਟੀ ਦੇਖੋ ਬੱਚੇ ਦੀ, ਫੇਸ ਹੀ ਬੜਾ ਪਿਆਰਾ ਆ ਗਿਆ ਨਾ।
ਡਰਦੀ ਆ ਤੇਥੋਂ।
ਮੱਥਾ ਮੁੱਥਾ ਦੇਖੋ, ਨਿੱਕਾ ਜਿਹਾ ਮੂੰਹ ਆ ਗਿਆ ਕਰਮ ਵਾਲੀ ਦਾ, ਥੋੜਾ ਜਿਹਾ ਨਾ ਡਰਦੀ ਜ਼ਰੂਰ ਆ ਬਾਈ।
ਹਾਂ ਬਈ ਹਾਂ, ਥੋੜਾ ਡਰਦੀ ਆ ਬਈ।
ਬਾਈ ਮੱਥਾ ਮੁੱਥਾ ਬੜਾ ਚੌੜਾ ਆ ਗਿਆ।
ਹਾਂ ਬਈ ਹਾਂ
ਹੂੰ ਕੁਆਲਿਟੀ ਦੇਖ ਸਕਦੇ ਹੋ ਬਾਈ, ਕੱਲੀ ਕੱਲੀ ਐ ਲਾ ਲਓ ਵੀ ਅੰਗ ਨਾ ਦੱਸਦਾ, ਬਰੀਕੀ ਚ ਆ ਗਈ ਕੱਟੀ ਪੂਰੀ।
ਹਾਂ, ਬਾਕੀ ਤੋਰਾ ਤਾਰਾ ਬਈ ਐ ਖੁਜਲੀ ਨਹੀਂ ਯਾਰ, ਚੌੜੀ ਚੂੜੀ ਕੱਟੀ ਬਹੁਤ ਆ ਉੱਥੋਂ।
ਹੂੰ ਸਹੀ ਗੱਲ ਆ, ਪੂਰੀ ਪਲੀ ਵੀ ਆ। ਲੈ ਖੜਨੀ ਖੁੜਨੀ ਦੇਖੋ ਬਾਈ, ਇੱਕ ਨੰਬਰ ਆ ਗਈ ਜਮਾ, ਮੂੰਹ ਮਾਂ ਦੇਖੋ ਝੱਕਦੀਆਂ ਨੇ।
ਲੈ ਲੈ ਬਾਕੀ ਲੀਲੀ ਦਾ ਵੀ ਤਾਂ ਮਿਲਦੀ ਬਹੁਤ ਘੱਟ ਆ ਬਈ।
ਹੂੰ ਸਹੀ ਗੱਲ ਆ। ਬਾਕੀ ਕੁਆਲਿਟੀ ਦੇਖੋ ਯਾਰ ਕੱਟੀ ਚ, ਮੈਂ ਕਹਣਾ ਵੀ ਨਾ ਇੱਕ ਨੰਬਰ ਆ, ਐ ਝੱਕਦੇ ਸਹੇ ਅੰਕੂ ਕੰਨ ਹਨਾ।
ਹਾਂ ਬਈ ਹਾਂ,
ਸਹੀ ਗੱਲ ਆ ਬਾਈ, ਪਤਲੇ ਪਿੰਡੇ ਚ ਕੱਦ ਕਾਠ ਫੁੱਲ ਆ। ਬਾਈ ਨੇ ਜਿਵੇਂ ਕਿਹਾ ਹੈਗਾ ਮੂਹਰੇ ਟੀਕਾ ਲੈਣ ਵਾਲੀ ਹੈਗੀ।
ਛੇ ਮਹੀਨੇ ਨੂੰ ਟੀਕਾ ਕਰਨ ਵਾਲੀ ਆ ਬਈ ਯਾਰ, ਚੰਗੀ ਸੇਵਾ ਹੋ ਗਈ ਨਾ ਕੱਟੀ ਦੱਬ ਕੇ।
ਹੂੰ ਤੇ ਇੱਕ ਗੱਲ ਹੋਰ ਆ ਬਈ, ਇਹ ਨਾ ਮੰਨਿਓ ਵੀ ਐ ਭੂਰੀਆਂ ਜੀਆਂ ਜਮਾ ਕਾਲੀਆਂ ਸਾਹ ਨਾ।
ਨਾ ਨਾ ਬਈ, ਐ ਕਾਲਿਆਂ ਪੰਜਾਂ ਡੰਜ ਜਮੋਂ।
ਹੂੰ ਤੇ ਮੁੱਲ ਦੱਸ ਬਾਈ ਇਹਦਾ ਫਿਰ।
ਨਿਸ਼ਾਨੀਆਂ ਲੈ ਸਾਰੀਆਂ ਕਵਰ ਕਰਦੀ, ਅੱਖਾਂ ਉੱਖਾਂ 'ਚ, ਠੋਡੀ ਦੇ ਥੱਲੇ ਸਾਰੇ ਬਈ, ਪੈਰਾਂ ਤੇ।
ਸਹੀ ਗੱਲ ਆ, ਠੋਡੀ ਅੱਖਾਂ ਪੈਰਾਂ ਦੇ ਨਿਸ਼ਾਨੀਆਂ ਬਾਈ, ਤੇ ਬਾਕੀ ਮੱਥਾ ਮੁੱਥਾ ਫੇਸ ਸਿੰਗਾਂ ਦੀ ਕੁਆਲਿਟੀ ਨਗੀਨਾ ਹੀ ਆ ਗਿਆ ਯਾਰ ਇੱਕ ਤਰ੍ਹਾਂ ਦਾ, ਹਨਾ।
ਹਾਂ, ਬਾਹਲਾ ਚੰਗਾ ਬਈ ਯਾਰ। ਹਾਂ ਹਾਂ
ਤੇ ਬਾਈ ਮੁੱਲ ਇਹਦਾ ਫਿਰ ਦੱਸ।
ਬਾਈ, ਜੇ ਤਾਂ ਮੁੱਲ ਕਰਾਉਣਾ ਤਾਂ ਬੱਤੀ ਕਰਾ ਲੇ, ਕੋਈ ਤੀਹ ਕਰਾ ਲੇ, ਠੀਕ ਆ।
ਹੂੰ ਹੂੰ
ਆਪਾਂ ਅਠਾਈ ਵੀ ਨਹੀਂ ਕਰਨਾ ਯਾਰ, ਸਤਾਈ ਹਜ਼ਾਰ ਦੀ ਕੱਟੀ ਦੇ ਦੇਣੀ ਆ।
ਹੂੰ ਟੋਟਲੀ ਪਲੀ ਪਲਾਈ ਕੱਟੀ ਅਠਾਈ ਚ ਦੇ ਦੇਣੀ ਆ।
ਹਾਂ ਬਸ, ਹਾਂ ਸਤਾਈ ਹਜ਼ਾਰ ਚ ਬਾਈ।
ਸਤਾਈ ਚ ਚੱਕੋ ਬਾਈ, ਪਲੀ ਪਲਾਈ ਪਈ ਆ, ਸਤਾਈ ਹਜ਼ਾਰ ਰੁਪਏ ਚ ਕੱਟੀ ਦੇ ਦਿਆਂਗੇ।
ਹਾਂ
ਮੰਗਣ ਨੂੰ ਬਾਈ ਕਹਿੰਦਾ ਭਾਵੇਂ ਤੀਹ ਮੰਗ ਲਓ ਕਿ ਨਹੀਂ ਬਾਈ, ਇਕੱਤੀ ਮੰਗ ਲਓ।
ਹਾਂ, ਭਲਾ ਬੱਤੀ ਮੰਗਾ ਲਓ ਬਾਈ ਯਾਰ।
ਹੂੰ, ਸਹੀ ਗੱਲ ਆ। ਅੱਗੇ ਦੋ ਨੰਬਰ, ਇਹ ਵੀ ਬੱਚਾ ਇਹਦੇ ਨਾਲ ਦਾ ਹੀ ਹੈ ਜਮਾਨਾ।
ਹਾਂ ਬਾਈ, ਇਹ ਮੋਹਰਾ ਨਸਲ ਦੀ ਆ ਗਈ।
ਇਹ ਮੋਹਰਾ ਨਸਲ ਦੀ ਆ ਗਈ ਬਾਈ, ਕੱਦ ਕਾਠ ਜਮਾ ਐ ਲਾ ਲਓ ਵੀ ਇੱਕੋ ਜਿਹੇ ਆ ਗਏ।
ਥਣ ਥੁਣ ਥਣਾਂ ਦੀ ਆਪਣੀ ਗਾਰੰਟੀ ਆ ਬਾਈ, ਚਾਰੇ ਥਣ ਫਲੀਆਂ ਨਾਲ ਨੇ ਤੇ ਸ਼ਕੀਨੀ ਇਹਦੀ ਵੀ ਹਾਂ ਸ਼ਕੀਨੀ ਇਹਦੀ ਵੀ ਦਿਖਾ ਦੇ ਕੱਟੀ ਦੀ ਬਾਈ, ਲੈ ਮੂੰਹ ਮੱਥਾ ਤੇ ਸਿੰਗੀ ਸੁੰਗੀ
ਮੈਂ ਕਹਣਾ ਕਿਆ ਬਾਤ ਆ ਬਾਈ, ਅਸਲ ਵਿੱਚ ਥਾਣ ਦੱਸਦੇ ਆ ਨਾ, ਝੋਲੀ ਕਿੰਨੀ ਚੰਗੀ ਆ। ਕਿਆ ਬਾਤ ਆ ਬਾਈ, ਕੁਆਲਿਟੀ, ਮੂੰਹ ਮੱਥਾ, ਰੰਗ ਰੂਪ, ਸੈਨ ਵਾਲੀਆਂ ਕੱਟੀਆਂ ਬਾਈ, ਇਹ ਨਹੀਂ ਹੈਗਾ ਵੀ ਫਿੱਕੀਆਂ ਲਿੱਸੀਆਂ ਆਈਆਂ।
ਬਾਈ ਯਾਰ। ਕਿਨੇ ਹਾਂ ਕਿਸੇ ਨੇ ਜੋੜਾ ਲੈ ਲਿਆ ਬਾਈ, ਢਾਈ ਤਿੰਨ ਲੱਖ ਦਾ ਜੋੜਾ ਬਣ ਜਾਊਗਾ ਜੇ ਕਿਸੇ ਨੇ ਜੋੜਾ ਲੈਣਾ ਹੋਵੇ।
ਹੂੰ, ਤੇ ਮੁੱਲ ਵੀ ਉਸ ਹਿਸਾਬ ਨੇ ਕੀਤਾ ਬਾਈ, ਕੋਈ ਉਹਦਾ ਇਕੱਤੀ ਨਹੀਂ, ਕੋਈ ਬੱਤੀ ਨਹੀਂ, ਸਤਾਈ ਹਜ਼ਾਰ ਦੀ ਦੇਣੀ ਆ ਬਾਈ ਕਹਿੰਦਾ ਉਹ।
ਹੁਣ ਭਾਅ ਕੁਛ ਨਹੀਂ ਕੱਟੀਆਂ ਦੇ। ਹਾਂ ਬਾਕੀ ਕੱਟੀਆਂ ਚੌੜੀਆਂ ਚੂੜੀਆਂ ਤੇ ਲੈ ਤੂੰ ਦਿਖਾ ਦੇ ਬਾਈ, ਮੱਥੇ ਦਿਖਾ ਕੱਟੀਆਂ ਦੇ, ਐ ਪਏ ਡੰਜ ਕਾਲੇ ਲੈ ਲੈ।
ਕਿਆ ਬਾਤ ਆ, ਲੈ ਚੜਾਈ, ਲੰਬਾਈ, ਬੇਲ ਫੂਲ, ਮੱਥਾ ਦੇਖ ਯਾਰ, ਮੈਂ ਕਹਿਣਾ ਨਾ ਮੱਥੇ ਹੀ ਦੇਖੋ ਯਾਰ, ਬਾਹਲੇ ਚੌੜੇ ਮੱਥੇ ਦੀਆਂ ਆ ਗਈਆਂ, ਪੂਰੇ ਖੂਬਸੂਰਤ ਮੂੰਹ ਦੀਆਂ ਜੇ ਕਹਿ ਦਈਏ।
ਹਾਂ
ਸਿੰਗਾਂ ਦੀ ਕੁਆਲਿਟੀ ਦੇਖੋ, ਅਸਲ ਵਿੱਚ ਸਿੰਗੀਆਂ ਬਣ ਜਾਣਗੀਆਂ ਕਿ ਨਹੀਂ।
ਹਾਂ ਹਾਂ, ਇਹ ਨਾਲ ਹੀ ਜੋੜ ਜਾਂਦੀਆਂ ਬਾਈ ਇਹਨਾਂ ਨੇ, ਹਜੇ ਉਮਰਾਂ ਨਿਆਣੀਆਂ ਕੱਟੀਆਂ ਦੀ,
ਹੂੰ, ਸਹੀ ਗੱਲ ਆ, ਉਮਰਾਂ ਨਿਆਣੀਆਂ, ਕਾਲੀਆਂ ਸਾਹ ਪਈਆਂ ਬਾਈ, ਐਂ ਆ ਕੇ ਦੇਖੋਗੇ ਵੀ ਮੈਂ ਕਹਿਣਾ ਚੀਜ਼ਾਂ ਯਾਰ।
ਲਗਭਗ ਉਮਰ ਦੋਨਾਂ ਦੀ ਇੱਕੋ ਜਿਹੀ ਆ ਬਾਈ।
ਠੀਕ ਆ, ਤੇ ਇਹਦਾ ਮੁੱਲ ਦੱਸ ਬਾਈ ਫਿਰ।
ਹਾਂ ਬਾਈ, ਇਹਦਾ ਮੁੱਲ ਕਰਾਉਣ ਨੂੰ ਜਿਹੜਾ ਅਠਾਈ ਕਰਾ ਲੇ, ਕੋਈ ਤੀਹ ਕਰਾ ਲੇ, ਠੀਕ ਆ, ਇਹ ਛੱਬੀ ਹਜ਼ਾਰ ਦੀ ਕੱਟੀ ਦੇ ਦੇਣਗੇ।
ਹੂੰ, ਇਹ ਛੱਬੀ ਦੀ, ਉਹ ਸਤਾਈ ਦੀ।
ਹਾਂ ਜੇ ਕੋਈ ਮੰਨ ਲਾ ਕੋਈ ਜੋੜਾ ਲਊਗਾ ਫਿਰ ਪੰਜਾਹ ਹਜ਼ਾਰ ਦਾ ਦੇ ਦੇਣਗੇ।
ਹਾਂ, ਚੱਕੋ ਬਾਈ, ਪੱਚੀ ਪੱਚੀ ਦੀਆਂ ਦੇ ਦੇਣੀਆਂ ਫਿਰ ਬਾਈ।
ਹਾਂ ਹਾਂ, ਫਿਰ ਪੰਜਾਹ ਜਿਵੇਂ ਮਰਜ਼ੀ ਲਾ ਲੇ ਬੰਦਾ,
ਲਓ ਚੱਕ ਲਓ, ਜੇ ਬਾਈ ਕਹਿੰਦਾ ਲਓਗੇ ਕੱਲੀ ਕੱਲੀ ਤਾਂ ਮੁੱਲ ਉਹੇ ਜੇ, ਤੇ ਜੇ ਜੋੜਾ ਲੈ ਜਾਓਗੇ ਤਾਂ ਤੁਹਾਨੂੰ ਪੰਜਾਹ ਹਜ਼ਾਰ ਦੀਆਂ ਕੱਟੀਆਂ ਪਲੀਆਂ ਪਲਾਈਆਂ ਮਿਲ ਜਾਣਗੀਆਂ।
ਪੰਜਾਹ ਹਜ਼ਾਰ ਦਾ ਜੋੜਾ ਦੇ ਦਾਂਗੇ ਬਾਈ। ਪਲੀਆਂ ਪਲਾਈਆਂ ਕੱਟੀਆਂ ਅੱਜ ਲੈ ਜੂਗੇ ਪੰਜਾਹ ਹਜ਼ਾਰ ਚ।
ਸਹੀ ਗੱਲ ਆ, ਐ ਮੰਨ ਲਓ ਵੀ ਲੈ ਖਰਾਕ ਨਾ ਖਾ ਪਲੀਆਂ ਵੀਆਂ, ਚੜਾਈ ਚੜੂਈ ਪਿੱਛੇ ਤੋਂ ਫਿੱਟ- ਪਿੱਠ ਪੁੜਿਆਂ ਦੀ ਚੜਾਈ ਦੇਖ ਸਕਦੇ ਹੋ ਕਿ ਨਹੀਂ ਬਾਈ?
ਹਾਂ ਹਾਂ ਬਾਈ, ਹਾਂ
ਹੂੰ, ਲੰਮੀਆਂ ਲੰਮੀਆਂ, ਬਾਕੀ ਸਕੀਨ ਕੱਟੀਆਂ ਗਈਆਂ।
ਹਾਂ, ਸ਼ਕੀਨ ਹੋ ਗਿਆ ਬਈ ਪੂਰੀਆਂ।
ਹੂੰ, ਸਹੀ ਗੱਲ ਆ, ਸੌਂਕਣਾ ਪਾਲੀਆਂ ਮੈਂ ਮੰਨ ਕੇ ਚੱਲੋ ਵੀ ਗਾਹਾਂ ਵੀ ਸੌਂਕਣਾ ਤਿਆਰ ਹੋ ਗਈਆਂ ਨਾ, ਗੱਲਾਂ ਕਰਾ ਦੇਣਗੀਆਂ।
ਹਾਂ ਬਈ ਹਾਂ,
ਤੇ ਬਾਈ ਐ ਮੰਨ ਲਓ ਜੇ ਕਿਸੇ ਵੀ ਵੀਰ ਨੂੰ ਨਾ ਕੱਟੀਆਂ ਪਸੰਦ ਆਉਣ।
ਪਤਲੀ ਚਮੜੀ ਦੀਆਂ ਕੱਟੀਆਂ ਬਈ, ਐ ਮੋਟਾ ਚੰਮ ਜਾਣੀ ਬਈ, ਮੋਟਾ ਚੰਮ ਜਾਊਗਾ, ਬਰੀਕੀ ਵਾਲੀਆਂ ਕੱਟੀਆਂ ਹੈਗੀਆਂ।
ਸਹੀ ਗੱਲ ਆ ਬਾਈ, ਮੋਟੇ ਚਮਚੇ ਚ ਨਹੀਂ ਹੈਗੀਆਂ, ਪਤਲੀ ਪਤਲੀ ਚਮੜੀ ਦੀਆਂ ਕਰਮ ਵਾਲੀਆਂ, ਕੱਲਾ ਕੱਲਾ ਅੰਗ ਦਿਖਾਉਂਦੀਆਂ ਯਾਰ।
ਹਾਂ ਹਾਂ ਬਈ ਹਾਂ ਹਾਂ ਬਈ ਹਾਂ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੱਟੀਆਂ ਆਉਣ ਪਸੰਦ, ਬਾਈ ਨਾ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।